Thank you ਤੇ ਕਿਹੜਾ ਸਕੂਲ ਆ ਜੀ ਐ ਜੀ ਅਕੈਡਮੀ ਸਾਰਾ ਦੇਖ ਲਿਆ ਜੀ ਕਿਵੇਂ ਕਿਵੇਂ ਲੱਗਾ ਕਿਵੇਂ ਮਹਿਸੂਸ ਹੋਇਆ ਬਹੁਤ ਕਾਫੀ ਗ੍ਰੀਨ ਹੈ ਯਾ ਕਾਫੀ ਜਿਆਦਾ ਆਕੇ ਕੀ ਲੱਗਦਾ ਵਾ ਸਾਰੀ ਜਗ੍ਹਾ ਤੇ ਹੋਣੀ ਚਾਹੀਦੀ ਆ ਸਰ ਗ੍ਰੀਨਲੀ ਮਤਲਬ ਕਾਫੀ ਠੰਡਾ ਲੱਗੇ ਅੰਦਰ ਜਾ ਕੇ ਤੇ ਪਲਾਂਟਸ ਵੀ ਇੰਨੀ ਵੈਰਾਈਟੀਆਂ ਸੀ ਜੋ ਅਸੀਂ ਦੇਖੀਆਂ ਉਹ ਨਹੀਂ ਸੀਗੀਆਂ ਤੇ ਬਰਡਸ ਵਗੈਰਾ ਲਈ ਕਾਫੀ ਵਧੀਆ ਸ਼ੈਲਟਰ ਆ ਐਨੀਮਲਸ ਲਈ ਤੇ ਹਾਂਜੀ ਆਵਾਜ਼ ਵੀ ਆ ਰਹੀ ਹੈ ਬਰਡਸ ਦੀ। ਕਿ ਕਾਫੀ ਵਧੀਆ এনवायरमेंट ਆ। ਹਾਂਜੀ ਬੱਤ ਮੈਮ ਕੀ ਕਿਵੇਂ ਤੁਸੀਂ ਕਿ ਦੇਖਿਆ ਬੱਚਿਆਂ ਨੂੰ ਲੈ ਕੇ ਆਏ ਹੋ ਤੇ ਤੁਹਾਨੂੰ ਯਾਦ ਹੋਊਗਾ ਵੀ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਤੁਹਾਡੇ ਸਕੂਲ ਦੇ ਵਿੱਚ ਵੀ 200 ਪੌਦੇ ਪਲਾਂਟ ਕਰਕੇ ਆਏ ਸੀਗੇ। ਹਾਂਜੀ ਸਰ ਬਿਲਕੁਲ ਮੈਨੂੰ ਬਹੁਤ ਅੱਛਾ ਲੱਗਾ ਸਰ یہاں ਆ ਕੇ। ਹਾਂਜੀ। ਕਾਫੀ ਅੱਛਾ ਲੱਗਾ। ਹਾਂਜੀ ਬੱਚੇ ਕੁਝ ਕਹਿਣਾ ਚਾਹੋਗੇ? ਪੇਂਟਿੰਗ ਹੋਣੀ ਆਈ ਹੋਈ ਆ। ਜੜੀ ਪੇਂਟਿੰਗਾਂ ਦਿਖਾਓ ਮਾੜਾ ਜਿਹਾ। ਇਹ ਸਾਰੀਆਂ ਸਾਡੀ। ਇਹ ਲਗਾਉਣੀ ਆ ਜੀ। ਅੱਗੇ ਲਗਾ ਦਾਂ। ਥੈਂਕ ਯੂ। ਜੀ ਐਗਜ਼ੀਬਿਸ਼ਨ ਲਾਉਣੀ ਹੈ ਕਿੰਨੇ ਬੱਚੇ ਨੇ ਐਗਜ਼ੀਬਿਸ਼ਨ ਲਾਉਣੀ ਹੈ ਅਸੀਂ 10 ਸਟੂਡੈਂਟਸ ਹਾਂਜੀ ਤੇ ਇਹ ਬਾਗ ਦੇਖ ਕੇ ਕਿਵੇਂ ਲੱਗਿਆ ਸਾਨੂੰ ਬਹੁਤ ਵਧੀਆ ਲੱਗਿਆ ਜੀ ਮੈਂ ਅੰਦਰ ਜਾ ਕੇ ਬਹੁਤ ਠੰਡਕ ਸੀ ਠੀਕ ਹੈ ਬਾਹਰ ਲਈ ਟੈਂਪਰੇਚਰ ਨਾਲ ਉਹ ਅੰਦਰ ਲਈ ਟੈਂਪਰੇਚਰ ਦਾ ਫਰਕ ਸੀ ਹਾਂਜੀ ਬਹੁਤ ਫਾਇਕਸ ਸੀ ਤੇਰੇ ਦੇ ساتھ ਦੋਵੇਂ ਕੁਝ ਪੌਦੇ ਲਗਾਉਂਗੇ ਲਗਾਉਣਾ ਚਾਹੋਗੇ ਲਗਾਉਣਾ ਲਗਾਉਂਗੇ ਵੀ ਉਹਨੂੰ ਹਾਂਜੀ ਫੋਟੋ ਕੱਟੀਆਂ ਭੇਜਿਓ ਫੇ ਲਗਾ ਕੇ ਪੌਦੇ ਪੌਦੇ ਗਾਦੀ ਲਈ ਲਾਈ ਜਾਂਦੇ ਪੁੱਤਰ ਗ੍ਰੀਨਰੀ ਵਧਾਉਣ ਲਈ ਨਬਲ ਕੇ ਸ਼ੈਲਟਰ ਮਤਲਬ ਕਿ ਹੁੰਦਾ ਵੀ ਕਿ ਠੰਡਕ ਹੁੰਦੀ ਆ ਕਿ ਹੈਨਾ ਵਿ ਕੀ ਉਹ ਨੇਚਰ ਵਧੀਆ ਲੱਗਦਾ ਵੀ ਕਿ ਹੀਵਨ ਵਾਂਗੂੰ ਹੁੰਦਾ ਸਰ ਗ੍ਰੀਨਰੀ ਨਾ ਕੀ ਹੁੰਦਾ ਵਾ ਗ੍ਰੀਨਰੀ ਉਹ ਕੀ ਹੁੰਦਾ ਪਲਾਂਟਸ ਸਾਰੇ ਪਲਾਂਟਸ ਆਕਸੀਜਨ ਪ੍ਰੋਵਾਈਡ ਕਰਦੇ ਆਗੇ ਵੀ ਕੀ ਬਹੁਤ ਸਾਰੇ ਬੈਕਟੀਰੀਆ ਹੁੰਦੇ ਨੇ ਜਿਹੜੇ ਕਿ 에ਅਰ ਦੇ ਵਿੱਚ ਉਹਨਾਂ ਨੂੰ ਮਤਲਬ ਕਿ ਪੂਰੀ ਤਰ੍ਹਾਂ ਬੈਰੀਅਰ ਬਣਾ ਕੇ ਮਤਲਬ ਕਿ ਡਿਸਟਰਾਇ ਕਰ ਦਿੰਦੇ ਆਂ ਕਿ ਉਹ ਨੇਚਰ ਅਜਿਹਾ ਬਹੁਤ ਵਧੀਆ ਲੱਗਦਾ ਹੈ। ਥੈਂਕ ਯੂ। ਰਾਜੋ ਆਕਸੀਜਨ ਦਿੰਦੇ ਆ ਜਿਹੜੀ ਕੀ ਅਨੁਵਰ ਪਬਲਿਕ ਸਕੂਲ ਤੇ ਇੱਕ ਮਿੰਟ ਮੈਮ ਲੈ ਲੈ ਆਜੋ ਤੁਸੀਂ ਵੀ ਇਧਰ ਆਜੋ ਹਾਂਜੀ ਬੱਚੇ ਕਿਵੇਂ ਲੱਗਾ ਬਹੁਤ ਵਧੀਆ ਕੀ ਵਧੀਆ ਲੱਗਾ ਕੀ ਦੇਖਿਆ ਇੱਥੇ ਪੇੜ ਪੌਦੇ ਜੀ ਹਾਂਜੀ ਪੁੱਤਰ ਬਹੁਤ ਵਧੀਆ ਸੀਗੇ ਇੱਥੇ سارے ਪੇੜ ਪੌਦੇ ਸੀਗੇ ਕਾਫੀ ਵਧੀਆ ਸੀ ਕੀ ਸਿੱਖਿਆ ਕੁਝ ਕੁ ਸਿੱਖਿਆ ਪੇੜ ਪੌਦਿਆਂ ਦੇ ਨਾਂ ਬਾਰੇ ਉਹਨਾਂ ਦੀਆਂ ਪ੍ਰਕਾਰ ਵੀ ਕਿਸ-ਕਿਸ ਪ੍ਰਕਾਰ ਦੇ ਹੁੰਦੇ ਨੇ ਪੌਦੇ ਉਹਨਾਂ ਦੀ ਬਣਾਵਟ ਬਾਰੇ ਨਾਮ ਪਤਾ ਲੱਗੀ ਹਾਂਜੀ ਪਹਿਲਾਂ ਪਤਾ ਸੀਗੇ ਹਾਂਜੀ ਕਿੰਨੇ ਕਿੰਨੇ ਪੌਦਿਆਂ ਦੇ ਪਹਿਲਾਂ ਨਾਮ ਪਤਾ ਸੀ ਤੇ ਇੱਥੇ ਆ ਕੇ ਕਿੰਨੇ ਆਂਦੇ ਪਤਾ ਲੱਗੇ ਪਹਿਲਾਂ ਹੀ ਕੱਟਦੇ ਪਤਾ ਸੀ ਹੁਣ ਵੱਧਦੇ ਪਤਾ ਲੱਗੇ ਥੈਂਕ ਯੂ ਪੇੜ ਲਗਾਉਂਗੇ ਹਾਂਜੀ ਗੋ ਗ੍ਰੀਨ ਯੈਸ ਵੀ ਕੈਨ ਸਲਾਮ ਮੈਲ ਲਿਆ ਤੇ ਲੱਕੜਾ ਮੈਲ ਲਿਆ ਪੇਪਰ ਬਣਾਉਣ ਵਾਸਤੇ ਫਰਨੀਚਰ ਬਣਾਉਣ ਵਾਸਤੇ ਤੇ ਕਈਆਂ ਦੇ ਘਰ ਵੀ ਬੰਦੇ ਆਈ ਰੂਪਾ ਟਿਕਾ ਤੇ ਸਾਰਾ ਦੇਖ ਲਿਆ ਕਿ ਮੈਂ ਕੀ ਕੀ ਸਿੱਖਿਆ ਤੇ ਕੀ ਮਿਲਿਆ ਕੀ ਨਾਮ ਆ ਮਹਿਕਪ੍ਰੀਤ ਮਹਿਕਪ੍ਰੀਤ ਕੀ ਕਹੋਗੇ ਪੁੱਤਰ ਬਹੁਤ ਵਧੀਆ ਫੀਲ ਹੋਇਆ ਲਾਈਕ ਚੇੜੀਆਂ ਦੀ ਚਹਿਚਾਹ ਨੇਚਰ ਦੇ ਵਿੱਚ ਨੇਚਰ ਦੇ ਵਿੱਚ ਬਹੁਤ ਵਧੀਆ ਜੀ ਕੀ ਕਹੋਗੇ ਬਹੁਤ ਵਧੀਆ ਸੀ ਬਹੁਤ ਪਲਾਂਟਸ ਬਾਰੇ ਸਿੱਖਣ ਨੂੰ ਮਿਲਿਆ ਬਹੁਤ ਅੱਛਾ ਲੱਗਾ ਕੀ ਸਿੱਖਿਆ ਪਲਾਂਟਸ ਬਾਰੇ ਡਿਫਰੈਂਟ ਡਿਫਰੈਂਟ ਪਲਾਂਟਸ ਖੋਲ੍ਹ ਕਰਨ ਨੂੰ ਮਿਲਿਆ ਤੇ ਕੀ ਮੇਰੇ ਨੂੰ ਸਭ ਤੋਂ ਟੇਕ ਹੈ ਪਹਿਲਾ ਪਹਿਲਾ ਜਦੋਂ ਆਪਾਂ ਇੱਥੇ ਨਹੀਂ ਆਏ ਸੀ ਮੇਲੇ ਤੋਂ ਪਹਿਲਾਂ ਕਿੰਨੇ ਪਲਾਂਟਸ ਦਾ ਨਾਮ ਪਤਾ ਸੀਗਾ ਬਹੁਤ ਘੱਟ ਬਰਸਾ ਸੀ ਕਿੰਨੇ ਕਿੰਨ ਸਿੱਖ ਦਾਸੀ ਹੋਣੇ ਹਮਸਾ ਹੁਣ ਕਿੰਨੇ ਦਾ ਪਤਾ ਲੱਗ ਗਿਆ ਵਾਦੀ ਹੋਣਗੇ ਵੱਧ ਹੋ ਗਏ ਕੀ ਕਹੋਗੇ ਮਤਲਬ ਸਿੱਖਾਂ ਨੇ ਮਿਲਿਆ ਕਿ ਸਾਨੂੰ ਪੇੜ ਲਗਾਉਣੇ ਚਾਹੀਦੇ ਵਕਤ ਤੋਂ ਵੱਧ ਮਤਲਬ ਪੇੜ ਲਗਾਵਾਂਗੇ ਤਾਂ ਹੀ ਤਾਂ ਆਪਣੇ ਨੈਚਰ ਬਣੀ ਹੋਵੇਦਰ ਗਲੋਬਲ ਵਾਰਮਿੰਗ ਕਰ ਦੂਗੀ ਗਲੋਬਲ ਵਾਰਮਿੰਗ ਘਟੂਗੀ ਪੇੜ ਲਗਾਉਣ ਨਾਲ ਤੇ ਆਪਾਂ ਕੀ ਕਰਨ ਕਰਾਂਗੇ ਗੋ ਗ੍ਰੀਨ Yes we, yes, we can. Go green? Yes, we can. Go green? Yes, we can. Go green? Yes, we can. Thank you.